ਲਓ ਜੀ, ਬਠਿੰਡਾ ਦਿਹਾਤੀ ਦਾ ਪਿੰਡ ਦਿਉਣਾ ਜੀ, ਤੇ ਅੱਜ ਸਵੇਰੇ ਜਿਹੜੀ ਬਾਰਿਸ਼ ਪਈ ਆ ਡੇਢ ਕੁ ਘੰਟਾ ਲਗਾਤਾਰ, ਤੇ ਉਹਦੇ 'ਚ ਜਿਹੜੀ ਜਲ ਥਲ ਹੋਇਆ ਚਾਰ ਸਫੇਰਾ ਤੁਹਾਨੂੰ ਦਿਖਾ ਰਹੇ ਆ। ਇਹ ਹੈਗਾ ਜੀ ਦਿਆਲੀਆਣਾ ਛੱਪੜਾ, ਓਵਰਫਲੋ ਹੋ ਗਿਆ ਜੀ ਚਾਰ ਸਫੇਰੇ, ਪਾਣੀ ਗਲੀਆਂ 'ਚ ਵੜ ਗਿਆ। ਤੇ ਇੱਧਰ ਅੱਠ ਤੇ ਨੌਂ ਨੰਬਰ ਵਾਰਡ ਆ ਜਿਹੜਾ, ਤੇ ਉਹਦੇ 'ਚ ਅ, ਪਾਣੀ ਵੀ ਖੜਾ। ਤੇ ਇਧਰੋਂ ਦਿਖਾਉਣੇ ਆ ਤੁਹਾਨੂੰ, ਆਹ ਗਲੀ ਆ ਜਿਹੜੀ, ਇਹ ਅੱਠ ਤੇ ਨੌਂ ਸਾਂਝਾ ਮੰਨ ਲਓ ਜਿਹੜਾ ਵਾਰਡ, ਇਹ ਇੱਥੋਂ ਦੇ ਲੋਕ ਆ ਜਿਹੜੇ। ਤੇ ਇੱਧਰ ਪਹਿਲਾਂ ਪੰਦਰਾਂ ਤੋਂ ਸੋਲਾਂ ਸਤਾਰਾਂ ਦਿਨ ਪਹਿਲਾਂ ਪਾਣੀ ਜਿਹਦਾ ਖ- ਪੂਰਾ ਬਾਰਿਸ਼ ਪਈ ਸੀਗੀ, ਸੱਤ ਘੰਟੇ ਪਈ ਸੀ, ਉਦੋਂ ਪਾਣੀ ਸੁੱਕਿਆ ਹੀ ਸੀ ਅਜੇ। ਹੁਣ ਮਾੜਾ ਮੋਟਾ ਰਸਤਾ ਬਣਿਆ ਸੀ ਤੇ ਹੁਣ ਫੇਰ ਇਹ ਦੁਬਾਰਾ ਇਹਦੇ 'ਚ ਫੇਰ ਪਾਣੀ ਭਰ ਗਿਆ। ਤੇ ਇਹਨਾਂ ਤੋਂ ਜਾਣਦੇ ਆ ਵੀ ਇਹ ਕਿੰਨੇ ਕੁ ਦਿਨ ਪਹਿਲਾਂ ਸੰਤਾਪ ਹਟਾਇਆ ਤੇ ਕਿੰਨਾ ਕੁ ਨੁਕਸਾਨ ਹੈ ਇਹਦੇ ਨਾਲ, ਤੇ ਲੰਘਣ ਕਰਨਾ ਫਿਰ ਕਿਵੇਂ ਕਰਦੇ ਆ। ਹਾਂਜੀ, ਕੀ ਨਾਮ ਹੈ ਜੀ? ਨੇੜੇ ਜੀ ਹੋ ਜਾਓ ਜੀ ਸਾਰੇ, ਤੁਸੀਂ ਵੀ ਆ ਜਾਓ ਨੇੜੇ। ਹਾਂਜੀ, ਕੀ ਨਾਂ ਜੀ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ, ਇਹ ਪਾਣੀ ਅੱਜ ਬਾਰਿਸ਼ ਪਈ ਆ, ਪਹਿਲਾਂ ਜਿਹੜੀ ਪਾ- ਪਾਣੀ ਪਿਆ ਸੀ ਬਾਰਿਸ਼ ਦਾ ਤੇ ਉਹ ਵੀ ਕਈ ਦਿਨਾਂ ਤੋਂ ਸੁੱਕਿਆ ਸੀ, ਕੀ ਕਾਰਨ ਆ ਵੀ ਕਿਉਂ ਖੜਦਾ ਪਾਣੀ?
ਇਹ ਸਾਡੇ ਜੀ ਪਹਿਲਾਂ ਜਦੋਂ ਬਾਰਿਸ਼ ਪਈ ਹੈ ਜੀ ਸੱਤ ਅੱਠ ਘੰਟੇ, ਉਦੋਂ ਸਾਡੇ ਪੰਦਰਾਂ ਵੀਹ ਦਿਨਾਂ ਤੋਂ ਪਾਣੀ ਹੁਣ ਸੁੱਕਦਾ ਸੀਗਾ ਜੀ ਥੋੜਾ ਥੋੜਾ।
ਹਾਂ।
ਤੇ ਹੁਣ ਜਾ ਕੇ ਆ ਫੇਰ ਬਾਰਿਸ਼ ਆ ਗਈ ਅਜੇ ਤੱਕ ਜੀ। ਇਹਦੇ ਵਿੱਚ ਹੋਰ ਕਹਿੰਦੀ ਆ ਵੀ ਅਸੀਂ ਬਾਹਰਲੇ ਪਾਸਿਓਂ ਹੋਰ ਬਸਤਕਾਂ ਦਾ ਲਿਆ ਕੇ ਪਾਣੀ ਇਹਦੇ 'ਚ ਛੱਡਣਾ ਚਾਹੁੰਦੇ ਆ।
ਹਾਂ।
ਤੇ ਅਸੀਂ ਤਾਂ ਪਹਿਲਾਂ ਹੀ ਡੁੱਬੇ ਖੜੇ ਆ ਜੀ, ਇਸ ਤੋਂ ਵੱਧ ਅਸੀਂ ਕਿੱਥੇ ਹੋਰ ਕੀ
ਨਹੀਂ, ਇਹਦਾ ਇਹਦਾ ਪਾਣੀ ਹੈ ਜਿਹੜਾ ਵੀ ਇਹ ਫਿਰ ਪਾਣੀ ਕਿੱਥੇ ਜਾਂਦਾ ਸਾਰਾ ਇੱਥੋਂ?
ਇਹਦਾ ਪਾਣੀ ਦਾ ਅੱਗੇ ਨਿਕਾਸ ਹੁੰਦਾ ਜੀ, ਅੱਗੇ ਸੜਕ ਉੱਚੀ ਹੋਣੀ ਕਰਕੇ ਉਹ ਬੰਦ ਹੋ ਗਿਆ ਜੀ।
ਅੱਛਾ, ਉਹਦੇ ਕਰਕੇ ਬੰਦ ਹੋਇਆ।
ਹਾਂਜੀ।
ਠੀਕ ਆ। ਚਰਨਜੀਤ, ਅਹ, ਮ- ਕੋਈ ਕਿਸੇ ਨਾਲ ਪ੍ਰਸ਼ਾਸਨ ਨਾਲ ਗੱਲ ਕਰਦੇ ਆ ਜਾਂ ਕੋਈ ਪੰਚਾਇਤ ਨਾਲ ਗੱਲ ਕਰਦੇ ਆ ਜਾਂ ਕੋਈ ਪ੍ਰਸ਼ਾਸਨ ਨਾਲ ਕਿਸੇ ਨਾਲ ਅਧਿਕਾਰੀ ਤੇ ਕੋਈ ਮਾਮਲਾ ਪਹੁੰਚਾਇਆ ਇਹ ਪਹਿਲਾਂ ਤੇ ਦੁਬਾਰਾ ਫੇਰ ਹੋ ਗਿਆ?
ਪਹਿਲਾਂ ਪੰਚਾਇਤ ਦੇ ਵੀ ਧਿਆਨ ਚ ਹੈ ਜੀ, ਸੈਕਟਰੀ ਸਾਹਿਬ ਦੇ ਧਿਆਨ ਚ ਹੈ ਵੀ ਗਲੀ ਨੀਵੀਂ ਹੈ ਇਹ।
ਹਾਂਜੀ। ਹਾਂ।
ਇਹਦੇ ਜਦੋਂ ਇਹਦੇ ਦੂਜਾ ਬਸਤੀ ਦਾ ਪਾਣੀ ਪਾਉਂਦੇ ਸੀ, ਅਸੀਂ ਉਹਦੇ ਨਾਲ ਗੱਲ ਕਰੀ ਸੀ ਵੀ ਪਾਓ ਨਾ, ਅਸੀਂ ਪਹਿਲਾਂ ਹੀ ਡੁੱਬਦੇ ਆ।
ਹਾਂ। ਹਾਂ।
ਅੱਜ ਵੀ ਮੇਰੀ ਹੁਣੀ ਰਾਜਕੁਮਾਰ ਨਾਲ ਗੱਲ ਹੋਈ ਆ, ਉਹ ਕਹਿੰਦਾ ਵੀ ਤੁਸੀਂ ਪੰਚਾਇਤ ਨਾਲ ਗੱਲ ਕਰੋ।
ਠੀਕ ਆ।
ਵੀ ਜੇ ਫੰਡ ਆਇਆ ਅਸੀਂ ਬਣਾਵਾਂਗੇ, ਪਰ ਇਹ ਮੁਸ਼ਕਲ ਆ ਬਣਾਉਣੀ ਇਹਨਾਂ ਦੀ।
ਨਹੀਂ, ਹੁਣ ਤੁਸੀਂ ਪੰਚਾਇਤ ਨਾਲ ਗੱਲ ਕਰੀਏ, ਦਿਖਾਇਆ ਮੌਕਾ ਹੁਣ?
ਨਾ, ਰਾਜਕੁਮਾਰ ਆ ਰਿਹਾ ਸੈਕਟਰੀ।
ਸੈਕਟਰੀ ਆ ਰਿਹਾ।
ਹਾਂਜੀ।
ਠੀਕ ਆ। ਤੇ ਇਹ ਪਹਿਲਾਂ ਹੀ ਪੰਦਰਾਂ ਦਿਨ ਲੱਗੇ ਆਹ ਅ, ਜਿਹੜੇ ਉਹ ਕਿੱਥੋਂ ਤੱਕ ਆ ਇਹ ਜਾ ਰਹੇ ਆਹ ਜਿਹੜੀ ਪਾਣੀ ਹੈ ਗਲੀ ਆ ਤੁਹਾਡੀ ਜਿਹੜੀ ਅੱਠ ਤੇ ਨੌਂ ਨੰਬਰ ਵਾਰਡ ਵਾਲੀ?
ਜਿਹੜੀ ਫਿਰਨੀ ਵਾਲੀ ਸੜਕ ਜਾਂਦੀ ਉਹਦੇ ਤੱਕ।
ਉੱਥੋਂ ਤੱਕ ਆ। ਤੇ ਇੱਧਰ ਵੀ ਆ ਬੰਦ ਹੀ ਆ ਸਾਰੇ ਰਸਤੇ, ਯਾਨੀ ਹੁਣ ਪਾਣੀ ਇਹ ਕੋਈ ਜਾਂਦਾ ਉਧਰ ਬੇਰੀਆਣਾ ਛੱਪੜਾ ਇੱਥੇ ਜ਼ਿਆਦੇ ਕੋਈ?
ਥੋੜੀ ਜੀ ਪਾਈਪ ਪਾਈਪ ਰਾਹੀਂ ਜਾਂਦਾ ਥੋੜੀ ਥੋੜੀ, ਇਹ ਇਹ ਦਸ ਬਾਰਾਂ ਦਿਨਾਂ ਚ ਵਿਹਲੀ ਹੋਊਗੀ।
ਇਹਨਾਂ ਦਿਨ ਲੱਗਣਗੇ।
ਬਾਰਾਂ ਦਿਨ ਲੱਗ ਜਾਣਗੇ, ਦਸ ਬਾਰਾਂ ਦਿਨ ਅਸੀਂ ਆਈਂ ਲੰਘਾਂਗੇ ਪਾਣੀ।
ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਆ ਵੀ ਇਹ ਉੱਚੀ ਹੋਵੇ। ਸਰਕਾਰ ਦਾ ਤਾਂ ਇਸ ਪਾਸੇ ਧਿਆਨ ਹੀ ਹੈ ਨਹੀਂ, ਇਹ ਜ਼ਮੀਨਾਂ ਖੋਹਣ ਤਾਂ ਹੀ ਧਿਆਨ ਹੈ। ਜੇ ਸਾਡੇ ਤਾਂ ਇੱਥੇ ਕਈ ਸਾਲ ਹੋ ਗਏ ਕੋਈ ਪਿੰਡ ਦਾ ਵਿਕਾਸ ਨਹੀਂ ਹੋਇਆ, ਕਿਤੇ ਨਹੀਂ ਲੱਗਿਆ। ਆ ਜਿਹੜਾ ਹੋਇਆ ਸਾਰਾ ਕੁਝ ਨਰੇਗਾ ਚੋਂ ਹੋਇਆ ਤੇ ਇਹ ਅਸੀਂ ਤਾਂ ਇੱਥੋਂ ਨਰਕ ਵਿੱਚ ਦੀ ਲੰਘੀ ਜਾਂਦੇ ਆ ਤੇ ਸਰਕਾਰਾਂ ਸਾਡੀਆਂ ਜ਼ਮੀਨਾਂ ਖੋਹੀ ਜਾਂਦੀਆਂ।
ਵਿਕਾਸ ਤਾਂ ਦਿਸੀ ਜਾਂਦਾ ਜੀ।
ਇੱਧਰ ਸਾਨੂੰ ਕੋਈ ਦਿੰਦੀ ਤਾਂ ਹੈ ਨਹੀਂ, ਪਿੰਡਾਂ 'ਚ ਫੰਡ ਨਹੀਂ ਦਿੰਦੀ, ਕੁਛ ਨਹੀਂ ਦਿੰਦੀ। ਜਿਹੜਾ ਕੁਛ ਹੁੰਦਾ ਮਾੜਾ ਮੋਟਾ ਨਰੇਗਾ 'ਚ ਹੁੰਦਾ।
ਹੂੰ
ਸਾਡੇ ਪਿੰਡ ਦੇ ਵਿੱਚ ਇਦੋਂ ਪਹਿਲਾਂ ਕਾਂਗਰਸ ਦਾ ਕੋਈ ਪੈਸਾ ਨਹੀਂ ਲੱਗਿਆ। ਹੁਣ ਆਹ ਸਰਕਾਰ ਦਾ ਡੂਢ ਸਾਲ ਹੋ ਗਿਆ ਇਹਨੂੰ, ਤਿੰਨ ਸਾਲ ਹੋ ਗਏ ਬਣੀ ਨੂੰ, ਤਿੰਨ ਸਾਲਾਂ ਦਾ ਕੋਈ ਇੱਕ ਰੁਪਈਆ ਵੀ ਨਹੀਂ ਆਇਆ।
ਹਾਂ,
ਕਿਤੇ ਦੱਸਣ ਵੀ ਅਸੀਂ ਆਮ ਆਦਮੀ ਪਾਰਟੀ ਦਾ ਉਹ ਉਦਘਾਟਨ ਕਰਕੇ ਗਿਆ, ਸਾਡੇ ਜਿਹੜਾ ਉਹ ਲਾਇਆ ਇੰਚਾਰਜ, ਕਾਂਗਰਸ ਦੇ ਕਮਰੇ ਬਣਾਏ ਆ ਤੇ ਉਦਘਾਟਨ ਕਰ ਗਿਆ ਕਿ ਉਹ ਕਾਂਗਰਸ ਨੇ ਕਿਤੇ ਕੁਦਰਤੀ ਸਕੂਲ 'ਚ ਸਾਡੇ ਦੋ ਕਮਰਿਆਂ ਦਾ ਫੰਡ ਦੇਤਾ ਤੇ ਉਦਘਾਟਨ ਇਹ ਆਮ ਆਦਮੀ ਪਾਰਟੀ ਦਾ ਬੰਦਾ ਕਰ ਗਿਆ।
ਨਹੀਂ ਉਹ ਤਾਂ ਜਿਹੜਾ ਫੰਡ ਕੋਈ ਉਹ ਕਿੱਥੋਂ ਆਇਆ ਵਾਹਵਾ ਜਿਹੜਾ ਹੈਪੀਨੈਸ ਸਕੂਲ
ਜਿਹੜਾ ਹੁਣ ਆਇਆ, ਜਦੋਂ ਆਇਆ ਉਹ ਲੱਗੂਗਾ, ਪਤਾ ਲੱਗੂ। ਹਜੇ ਤਾਈਂ ਤਾਂ ਤੁਸੀਂ ਦੇਖ ਲਓ ਕਿੰਨਾ ਕੁ ਕੰਮ ਚੱਲਦਾ ਆਪਣੇ ਸਕੂਲ 'ਚ, ਕਿੰਨਾ ਕੁ ਆਪਣੀ ਬਿਲਡਿੰਗਾਂ ਬਣੀ ਜਾਂਦੀਆਂ, ਕਿੰਨਾ ਕੁ ਚੱਲੀ ਜਾਂਦਾ। ਤੁਸੀਂ ਦੇਖ ਲਓ, ਤੁਸੀਂ ਇੱਥੇ ਰਹਿੰਦੇ ਹੋ।
ਪ੍ਰਾਇਮਰੀ 'ਚ ਤਾਂ ਬਣੀ ਜਾਂਦਾ, ਉਹ ਤਾਂ ਪ੍ਰਾਇਮਰੀ ਤਾਂ ਬਣੀ ਜਾਂਦਾ। ਉਹ ਫੰਡ ਉਹ ਵੀ ਇੱਕ ਸਕੀਮ ਰਾਹੀਂ ਫੰਡ ਆਇਆ ਜਿਹੜਾ ਤੇ ਉਹ
ਹਾਂ, ਕੋਈ ਆਏ ਆਏ ਨਹੀਂ ਕਹਿ ਸਕਦੇ ਵੀ ਇੰਨਾ ਆਇਆ ਜਿੰਨਾ ਆਪਾਂ ਨੂੰ ਆਖੀ ਜਾਂਦਾ ਵੀ ਕਰੋੜਾਂ ਰੁਪਈਆ ਆਇਆ। ਕਰੋੜਾਂ ਰੁਪਈਆ ਜਦੋਂ ਆ ਲੱਗੂਗਾ ਆਪਾਂ ਨੂੰ ਪਤਾ ਲੱਗ ਜੂ ਵੀ ਕਰੋੜਾਂ ਰੁਪਈਆ ਲੱਗਦਾ।
ਹੂੰ ਹੂੰ
ਆਹ ਕਰੋੜਾਂ ਰੁਪਈਆ ਲੱਗੀ ਜਾਂਦਾ, ਦੇਖ ਲਓ ਤੁਸੀਂ।
ਹਾਂਜੀ। ਲਓ ਦੋਸਤੋ, ਇਹ ਤੁਹਾਨੂੰ ਦਿਖਾਈਆਂ ਵੀ ਅੱਠ ਤੇ ਨੌ ਨੰਬਰ ਵਾਰਡ ਪਿੰਡ ਦਿਉਣਾ ਜੀ। ਤੇ ਪੱਤੀ ਕਿਹੜੀ ਹੈ ਇਹ?
ਮਿਰਜ਼ਾ।
ਮਿਰਜ਼ਾ ਪੱਤੀ ਆ ਜੀ। ਮਿਰਜ਼ਾ ਪੱਤੀ ਦੀਆਂ ਤਸਵੀਰਾਂ। ਇੱਧਰ ਦਿਆਲੀਆਣਾ ਛੱਪੜਾ ਤੇ ਇੱਧਰਲੇ ਪਾਸੇ ਗਲੀ ਗਲੀਆਂ ਬਲੌਕ ਆ, ਚਾਰ ਸਪੇਰੇ ਲੰਘਣਾ ਮੇਨ ਆਹ ਰਸਤਾ ਹੀ ਮੇਨ ਆ ਜੀ। ਇੱਥੋਂ ਲੈ ਕੇ ਇਹ ਜੰਡ ਵਾਲਾ ਤੋਂ ਰਸਤੇ ਤੋਂ ਲੈ ਕੇ ਬਾਲਮੀਕ ਦੇ ਮੰਦਿਰ ਤੱਕ ਜਿਹੜਾ ਇਹ ਕੁਛ ਕੁ ਵਿੱਚੋਂ ਜਿਹੜੀ ਇੰਟਰਲੋਕ ਲੱਗੀਆਂ ਨੀਵੀਂ ਆ ਉਹ ਤਾਂ ਪਾਣੀ ਖੜਾ, ਤੇ ਉੱਚੇ ਆ ਜਿਹੜੀ ਉਹ ਪਹਿਲਾਂ ਜਿਹੜੀ ਹੁਣ ਬਾਅਦ ਚ ਗਲੀ ਬਣੀ ਆ ਉਹ ਜ਼ਰੂਰ ਜਿਹੜੇ ਉੱਥੇ ਪਾਣੀ ਘੱਟ ਆ। ਹਾਂ, ਇੱਥੋਂ ਗੱਲ ਵੀ ਇਹ ਵੀ ਨਾਲ ਇੱਥੋਂ ਦੀ ਲੰਘਣਾ, ਇੱਕ ਤਾਂ ਡੇਰਾ ਬਾਬਾ ਸਿੱਧਲ ਕਰਾਓ ਇਹ ਰਸਤਾ ਪੰਚਾਇਤ ਵਾਲੇ ਘਰ ਵਾਲਾ, ਤੇ ਇੱਕ ਬਾਬੇ ਦੀ ਜੰਡ ਆ ਇੱਥੇ ਨੇੜੇ, ਜਿਹੜੇ ਕੋਈ ਸ਼ਰਧਾਲੂ ਆਉਂਦੇ ਆ ਜਾਂ ਮੰਦਿਰ ਆ ਮਾਤਾ ਦਾ ਇੱਥੇ ਨੇੜੇ, ਤੇ ਇਹ ਸਾਰੇ ਇਹਦੇ 'ਚ ਇਹ ਰਸਤਾ ਬਲੌਕ ਹੋਇਆ ਪਿਆ ਜੀ ਸਾਰਾ।
ਆ ਬਹੁਤ ਔਖਾ ਜੀ, ਇੱਧਰ ਦੁਕਾਨ ਤੇ ਜਾਣਾ ਵੀ ਔ- ਔਖਾ ਮਾਲ ਲਿਆਉਣਾ ਤਾਂ ਹੁਣ ਕਿੱਥੋਂ ਦੀ ਲੰਘਾਂਗੇ, ਕਿੱਥੇ ਉਹ ਕਰਾਂਗੇ?
ਹਾਂ, ਦੁਕਾਨ ਮੇਨ ਪੰਚਾਇਤ ਘਰ 'ਚ ਜਿਹੜੀਆਂ ਵੱਡੀਆਂ ਦੁਕਾਨਾਂ, ਮੇਨ ਮੈਡੀਕਲ ਸਟੋਰ ਆ ਜੀ ਜਾਂ ਡਾਕਟਰੀ ਦੀਆਂ ਦੁਕਾਨਾਂ ਜਿਹੜੀਆਂ, ਕੋਈ ਡਾਕਟਰ ਕੋਲੇ ਜਾਣਾ ਤਾਂ ਬੰਦੇ ਨੂੰ, ਆਮ ਗਰੀਬ ਬੰਦੇ ਨੂੰ ਤਾਂ ਬਹੁਤ ਔਖਾ ਹੋਇਆ ਪਿਆ ਵੀ ਚਾਰ ਸਫੇਰੇ ਜਾ ਕੇ, ਤੇ ਚਾਰ ਸਫੇਰੇ ਇਹੀ ਹਾਲ ਆ ਜੀ।
ਬਹੁਤ ਬੁਰਾ ਹਾਲ ਹੈ ਇੱਧਰ ਦੇਖੋ।
ਸੋ ਇਹ ਜ਼ਰੂਰ Sajanpunjabi Tv ਦੇਖਦੇ ਰਿਹਾ ਕਰੋ ਜੀ, ਕਿਉਂਕਿ ਇਹੋ ਜਿਹੀਆਂ ਅਸੀਂ ਜਿਹੜੀਆਂ ਸਮੱਸਿਆਵਾਂ ਲੋਕਾਂ 'ਚ, ਕਿਉਂਕਿ ਮੈਂ ਵੀ ਪਾਣੀ 'ਚ ਹੀ ਖੜ੍ਹਾ, ਇਹ ਨਹੀਂ ਵੀ ਮੈਂ ਕੋਈ ਮੰਨ ਲਓ ਕਿਸੇ ਤਰ੍ਹਾਂ ਦੇ ਕੋਈ ਮੋਟਰਸਾਈਕਲ ਦੇ ਵਿੱਚ ਮੈਂ ਲੰਘਾਇਆ ਜਾਵੇ ਜਿਹਦੀ, ਤੇ ਜਾਂ ਮੈਂ ਕੋਈ ਕਾਰ ਆ ਮੇਰੇ ਕੋਲੇ, ਕੁਛ ਨਹੀਂ, ਮੈਂ ਵੀ ਇਹਨਾਂ ਲੋਕਾਂ ਵਰਗਾ ਹੀ ਆ। ਜੇ ਲੋਕਾਂ ਦੀਆਂ ਸਮੱਸਿਆ ਹੁੰਦੀਆਂ ਜਿਹੜੀਆਂ ਆਪ ਵਿੱਚ ਖੜ੍ਹ ਕੇ ਹੀ ਇਹਨਾਂ ਦੇ ਇਹ ਪਾਣੀ 'ਚੋਂ ਖੜ੍ਹ ਕੇ ਮੈਂ ਵੀਡੀਓ ਬਣਾ ਰਿਹਾ। ਸੋ ਬਹੁਤ ਧੰਨਵਾਦ ਜੀ। ਲਓ ਜੀ, ਜਿਹੜਾ ਅੱਜ ਸਵੇਰੇ ਬਾਰਿਸ਼ ਆਈ ਹੈ, ਮੀਂਹ ਆਇਆ ਪੂਰਾ ਲਗਾਤਾਰ ਡੇਢ ਘੰਟਾ, ਤੇ ਉਹਦੇ ਕਾਰਨ ਖੇਤਾਂ 'ਚ ਨਰਮੇ 'ਚ ਪਾਣੀ ਖੜ੍ਹ ਗਿਆ। ਤੇ ਪਿੰਡ ਦਾ ਤਾਂ ਦਿਉਣ ਦਾ ਪਹਿਲੇ ਹੀ ਹਾਲ ਆ। ਇਹ ਨਰਮਿਆਂ 'ਚ ਖੜ੍ਹੇ ਪਾਣੀ ਦੀਆਂ ਤਸਵੀਰਾਂ। ਲਓ ਜੀ,